ਤੁਹਾਡਾ ਤਜਰਬਾ ਨਿਰਵੈਰ ਕੀ ਰਿਹਾ ਹੈ ਫਿਲਮ ਨੂੰ ਲੈ ਕੇ ਵੀ, ਅਦਰਵਾਈਜ਼ ਤੁਹਾਡਾ ਥਾਟ? ਲਾਹੌਰ ਤੁਸੀਂ ਗੱਲ ਕਰ ਰਹੇ ਸੀ, ਤਾਂ ਜਦੋਂ ਲਾਹੌਰ ਸ਼ਬਦ ਸੁਣਦੇ ਹੋ ਤੁਹਾਡੇ ਜ਼ਿਹਨ 'ਚ ਕੀ ਆਉਂਦਾ?
ਨਹੀਂ, ਬਿਲਕੁਲ ਉਹੀ ਕਨੈਕਸ਼ਨ ਕੋਈ ਨਾ ਕੋਈ ਤਾਂ ਹੈਗਾ ਉਸ ਪੰਜਾਬ ਨਾਲ। ਉਹ ਵੈਸੇ ਤਾਂ ਪੰਜਾਬ ਹੀ ਆ ਉਹ ਸਾਰਾ, ਤੇ ਉਹੀ ਗੱਲ ਵੀ ਪੋਲੀਟੀਕਲ ਲਾਈਨ ਖਿੱਚੀ ਹੋਈ ਹੈ ਕਿ ਬਸ ਉੱਦਾਂ ਤਾਂ ਕੁਛ ਨਹੀਂ, ਉਹੀ ਬੋਲੀ ਆ, ਉਹੀ ਸਾਰੇ ਲੋਕ ਆ। ਤੇ ਸਗੋਂ ਮੈਨੂੰ ਉੱਧਰੋਂ ਬਹੁਤ ਮੈਸੇਜ ਆਉਂਦੇ ਹੁੰਦੇ ਆ ਤੇ ਵੀ ਤੁਹਾਡੇ ਗੀਤ ਇੱਥੇ ਅਸੀਂ ਸੁਣਦੇ ਆ ਜਾਂ ਤੁਹਾਨੂੰ ਅਸੀਂ ਪਿਆਰ ਕਰਦੇ ਆ, ਤੇ ਉਦੋਂ ਬੜਾ ਚੰਗਾ ਲੱਗਦਾ ਕਿਉਂਕਿ ਪੰਜਾਬੀ ਬੋਲੀ ਸਾਰੇ ਪਾਸੇ ਹੀ ਆ। ਤੇ ਮੇਰਾ ਪਿੰਡ ਵੈਸੇ ਵੀ ਫਿਰੋਜ਼ਪੁਰ ਜ਼ਿਲ੍ਹੇ ਕੋਲ ਆ, ਤੇ ਹਾਂ ਵੀ ਪਿਛੋਕੜ ਉੱਧਰੋਂ ਨਹੀਂ ਆ ਤੁਹਾਡੀ ਗੱਲ ਤੇ, ਬਟ ਐਂ ਆ ਵੀ ਕੁਛ ਨਾ ਕੁਛ ਕਨੈਕਸ਼ਨ।
ਬਾਰਡਰ ਤੇ ਹੀ ਹੋ ਗਏ ਤੁਸੀਂ ਵੀ ਜੇ ਫਿਰੋਜ਼ਪੁਰ?
ਹਾਂਜੀ ਹਾਂ, ਸਾਡਾ ਪੈ ਜਾਂਦਾ ਮਖੂ ਜੀਰੇ ਲਾਗੇ ਪਿੰਡ। ਤੇ ਐਂ ਵੀ ਉੱਧਰੋਂ ਆਏ ਤਾਂ ਨਹੀਂ, ਬਟ ਐਂ ਵੀ ਜਦੋਂ ਸੁਣੀਦੀ ਆ ਗੱਲਾਂ, ਜਦੋਂ ਭਾਜੀ ਕੋਲ ਬਹਿ ਕੇ ਅਸੀਂ ਗੱਲਾਂ ਬਾਤਾਂ ਕੀਤੀਆਂ ਵੀ ਯਾਰ ਉੱਧਰੋਂ ਅਸੀਂ ਐਂ ਆਉਂਦੇ ਰਹੇ ਹਾਂ ਜਾਂ ਇੱਦਾਂ ਕਰਦੇ ਰਹੇ ਹਾਂ, ਤੇ ਉਦੋਂ ਬੜਾ ਚਾਅ ਵੀ ਹੁੰਦਾ, ਇੱਕ ਚਾਅ ਵੀ ਚੜ੍ਹਦਾ ਵੀ ਯਾਰ ਉੱਧਰ ਜਾ ਕੇ ਵੇਖ ਕੇ ਤਾਂ ਆਈਏ ਵੀ ਕਿੱਦਾਂ ਦਾ ਮਾਹੌਲ ਆ। ਤੇ ਮੈਂ ਤੁਹਾਨੂੰ ਗੱਲ ਦੱਸਦਾ, ਅਸੀਂ ਉੱਥੇ ਜਦੋਂ ਸ਼ੂਟ ਕਰ ਰਹੇ ਸੀ ਆਪਾਂ, ਤੇ ਅਸੀਂ ਉੱਦਾਂ ਹੀ ਸੋਚਿਆ, ਅਸੀਂ ਕਿਹਾ ਵੀ ਯਾਰ ਕੁਛ ਖਾਣਾ ਪੀਣਾ ਵਾ ਤੇ ਕਿੱਦਾਂ ਕਰੀਏ। ਤੇ ਖਾਣ ਪੀਣ ਨੂੰ ਅਸੀਂ ਨਾ ਵੇਖਣ ਲੱਗ ਪਏ ਵੀ ਅੰਮ੍ਰਿਤਸਰ 'ਚ ਕਿਹੜੇ ਕਿਹੜੇ ਕੈਫੇ ਆ ਜਾਂ ਕਿਹੜੇ ਕਿਹੜੇ ਕੀ ਆ। ਤੇ ਅਸੀਂ ਨਾ ਨੈਂਡੋਜ਼ ਸਰਚ ਮਾਰ ਬੈਠੇ ਉੱਤੇ ਮਾਰਿਆ, ਤਾਂ ਅਸੀਂ ਕਿਹਾ ਵੀ ਹੋਊਗਾ, ਕੀ ਪਤਾ ਇੱਥੇ ਹੋਵੇ ਆਪਣੇ ਅੰਮ੍ਰਿਤਸਰ 'ਚ ਕਿਤੇ। ਤੇ ਉੱਥੇ Location ਆ ਗਈ ਵੀ ਹੈਗਾ ਵਾ। ਅਸੀਂ ਸਰਚ ਮਾਰਿਆ ਤੇ ਉਹ ਸਾਨੂੰ ਸ਼ੋਅ ਕਰ ਰਿਹਾ ਸੀ ਲਾਹੌਰ ਵਾਲਾ, ਉਹ ਤੋਂ ਲਾਹੌਰ ਵਾਲਾ ਸ਼ੋਅ ਕਰ ਰਿਹਾ ਸੀ।
ਅੱਛਾ।
ਤੇ ਅਸੀਂ ਜਦੋਂ Location, ਉਹ ਮੈਂ ਕਿਹਾ ਯਾਰ ਜੇ ਬਾਰਡਰ ਨਾ ਹੁੰਦਾ ਤੇ ਆਪਾਂ ਹੁਣੇ ਟੱਪ ਕੇ ਉੱਧਰ ਚੱਲ ਜਾਣਾ ਸੀ। ਤੇ ਇੱਦਾਂ ਦੇ ਵੈਸੇ ਵੀ ਸ਼ੂਟ 'ਤੇ ਵੀ ਅਸੀਂ ਬੜੀਆਂ ਗੱਲਾਂ ਕਰਦੇ ਰਹੇ ਹਾਂ ਤੇ ਕੀਤੀ ਵੀ ਅਸੀਂ ਉਸ ਪਾਸੇ ਹੀ ਆ, ਤੇ ਪਰ ਕਨੈਕਸ਼ਨ ਕੋਈ ਨਾ ਕੋਈ ਤਾਂ ਹੈਗਾ।